ਅੱਜ ਦੇ ਲੈਸਨ ਵਿੱਚ ਅਸੀਂ ਤਿੰਨ ਘਾਤੀ ਸਰਬਸਮਤਾਵਾਂ a b ਦੀ ਪਾਵਰ 3 ਅਤੇ a b ਦੀ ਪਾਵਰ 3 ਦੀ ਵਰਤੋਂ ਕਰਕੇ ਤਿੰਨ ਘਾਤੀ ਬਹੁਪਦੀਆਂ ਦੇ ਗੁਣਨਖੰਡ ਕਰਨ ਬਾਰੇ ਸਿੱਖਾਂਗੇ। ਤਾਂ ਫਿਰ ਸ਼ੁਰੂ ਕਰੀਏ। ਮੰਨ ਲਓ ਕਿ ਸਾਨੂੰ ਇੱਕ ਤਿੰਨ ਘਾਤੀ ਬਹੁਪਦੀ 8a cube plus b cube plus 12 a square b plus 6ab square ਦੇ ਗੁਣਨਖੰਡ ਕਰਨ ਲਈ ਕਿਹਾ ਗਿਆ। ਸਰਬਸਮਤਾਵਾਂ ਦੀ ਸਹਾਇਤਾ ਨਾਲ ਗੁਣਨਖੰਡ ਕਰਨ ਦੀ ਜਿਹੜੀ ਵਿਧੀ ਹੈ, ਉਹਦੇ ਵਿੱਚ ਸਭ ਤੋਂ ਜ਼ਰੂਰੀ ਇਹ ਸਟੈਪ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਹ ਪਛਾਣੀਏ ਕਿ ਦਿੱਤੀ ਗਈ ਬਹੁਪਦੀ ਕਿਸ ਸਰਬਸਮਤਾ ਦੇ ਨਾਲ ਮੇਲ ਖਾਂਦੀ ਹੈ। ਹੁਣ ਜੇ ਅਸੀਂ ਆਪਣੀ ਦਿੱਤੀ ਹੋਈ ਸਮੱਸਿਆ ਵੱਲ ਧਿਆਨ ਦਈਏ ਤਾਂ ਇਹ ਜਿਹੜੀ ਬਹੁਪਦੀ ਹੈ, ਉਹ ਪਹਿਲੀ ਸਰਬਸਮਤਾ ਦੇ ਨਾਲ ਮੇਲ ਖਾਂਦੀ ਹੈ, ਕਿਉਂਕਿ ਪਹਿਲੀ ਸਰਬਸਮਤਾ ਦੇ ਸੱਜੇ ਪਾਸੇ ਵਿੱਚ ਜੇ ਅਸੀਂ ਦੇਖੀਏ ਤਾਂ ਕੋਈ ਵੀ ਮਾਈਨਸ ਦਾ ਨਿਸ਼ਾਨ ਨਹੀਂ ਹੈ ਤੇ ਸਾਡੀ ਦਿੱਤੀ ਹੋਈ ਸਮੱਸਿਆ ਦੇ ਵਿੱਚ ਵੀ ਕਿਤੇ ਮਾਈਨਸ ਦਾ ਨਿਸ਼ਾਨ ਨਹੀਂ ਹੈ। ਤਾਂ ਇਸ ਕਰਕੇ ਅਸੀਂ ਪਹਿਲੀ ਸਰਬਸਮਤਾ ਦੀ ਵਰਤੋਂ ਕਰਾਂਗੇ। ਦੂਜੀ ਗੱਲ, ਹੁਣ ਅਸੀਂ ਸਰਬਸਮਤਾਵਾਂ ਦੇ ਵਿੱਚ ਤਿੰਨ ਘਾਤ ਵਾਲੇ ਦੋ ਪਦ ਜੇ ਪਛਾਣ ਲਈਏ ਤਾਂ ਸਾਨੂੰ a ਅਤੇ b ਦੇ ਮੁੱਲ ਪਤਾ ਲੱਗ ਜਾਣਗੇ, ਤੇ ਜੇ ਸਾਨੂੰ a ਅਤੇ b ਦੇ ਮੁੱਲ ਪਤਾ ਲੱਗ ਜਾਣ ਤੇ ਫਿਰ ਉਸ ਨੂੰ ਅਸੀਂ ਸਰਬਸਮਤਾ ਦੇ ਵਿੱਚ ਇੱਥੇ ਇਸਤੇਮਾਲ ਕਰਕੇ ਗੁਣਨਖੰਡ ਬੜੀ ਆਸਾਨੀ ਨਾਲ ਲਿਖ ਸਕਦੇ ਹਾਂ। ਆਓ ਧਿਆਨ ਨਾਲ ਦੇਖੀਏ ਕਿ ਸਾਡੀ ਜਿਹੜੀ ਦਿੱਤੀ ਹੋਈ ਬਹੁਪਦੀ ਹੈ, ਉਸ ਦੇ ਵਿੱਚ ਤਿੰਨ ਘਾਤ ਵਾਲੇ ਪਦ ਕਿਹੜੇ-ਕਿਹੜੇ ਹਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ 8a ਦੀ ਪਾਵਰ 3 ਅਤੇ b ਦੀ ਪਾਵਰ 3 ਸਾਡੇ ਕੋਲੇ ਦੋ ਤਿੰਨ ਘਾਤ ਵਾਲੇ ਪਦ ਹਨ। ਹੁਣ ਜਦੋਂ ਅਸੀਂ ਦਿੱਤੀ ਗਈ ਬਹੁਪਦੀ ਦੇ ਵਿੱਚ ਤਿੰਨ ਘਾਤ ਵਾਲੇ ਪਦਾਂ ਦੀ ਪਛਾਣ ਕਰ ਲਈ ਹੈ, ਤਾਂ ਅਗਲਾ ਕੰਮ ਹੁੰਦਾ ਹੈ ਕਿ ਅਸੀਂ ਉਹਨਾਂ ਪਦਾਂ ਨੂੰ ਸਰਬਸਮਤਾ ਦੇ ਅਨੁਰੂਪ ਲਿਖਣ ਦੀ ਕੋਸ਼ਿਸ਼ ਕਰੀਏ। ਜੇ ਅਸੀਂ ਦੇਖੀਏ ਤਾਂ ਸਰਬਸਮਤਾ ਦੇ ਵਿੱਚ ਜਿਹੜਾ ਪਹਿਲਾ ਪਦ a ਹੈ, ਉੱਥੇ ਸਾਰੇ ਦੀ ਘਾਤ 3 ਹੈ ਤੇ ਸਾਡੀ ਦਿੱਤੀ ਹੋਈ ਸਮੱਸਿਆ ਦੇ ਵਿੱਚ ਜਿਹੜੀ ਘਾਤ ਹੈ, ਉਹ ਸਿਰਫ a ਦੇ ਨਾਲ ਹੈ, 8 ਉਸ ਘਾਤ ਤੋਂ ਬਾਹਰ ਹੈ। ਤਾਂ ਸਾਨੂੰ ਇਸ ਨੂੰ ਥੋੜ੍ਹਾ ਜਿਹਾ ਰੀਰਾਈਟ ਕਰਨਾ ਪਏਗਾ। ਤਾਂ ਅਸੀਂ ਇਸ ਬਹੁਪਦੀ ਦੇ ਪਹਿਲੇ ਪਦ ਨੂੰ ਥੋੜ੍ਹਾ ਜਿਹਾ ਬਦਲ ਕੇ ਇਸ ਤਰ੍ਹਾਂ ਲਿਖ ਦੇਵਾਂਗੇ 2a ਸਾਰੇ ਦੀ ਪਾਵਰ 3, ਕਿਉਂਕਿ ਸਾਨੂੰ ਪਤਾ ਹੈ ਕਿ 2 ਦੀ ਘਾਤ 3 8 ਹੁੰਦੇ ਹਨ। ਇਸ ਤਰ੍ਹਾਂ ਕਰਨ ਨਾਲ ਸਾਡੀ ਦਿੱਤੀ ਹੋਈ ਸਮੱਸਿਆ ਦਾ ਪਹਿਲਾ ਪਦ ਹੈ, ਉਹ ਸਰਬਸਮਤਾ ਦੇ ਪਹਿਲੇ ਪਦ ਦੇ ਨਾਲ ਮੇਲ ਖਾਣ ਲੱਗ ਜਾਂਦਾ ਹੈ। ਦੂਜੇ ਪਦ ਵਿੱਚ ਸਾਨੂੰ ਕੋਈ ਬਦਲਾਅ ਕਰਨ ਦੀ ਲੋੜ ਨਹੀਂ ਹੈ। ਇੱਥੇ ਅਸੀਂ b ਦੀ ਪਾਵਰ 3 ਲਿਖ ਦਿੰਦੇ ਹਾਂ। ਇਸ ਤਰ੍ਹਾਂ ਕਰਨ ਨਾਲ ਸਾਨੂੰ ਸਾਡੀ ਦਿੱਤੀ ਹੋਈ ਸਮੱਸਿਆ ਦੇ ਅਨੁਸਾਰ a ਅਤੇ b ਦੇ ਮੁੱਲ ਪਤਾ ਲੱਗ ਗਏ ਹਨ। ਹੁਣ ਦਿੱਤੀ ਹੋਈ ਸਮੱਸਿਆ ਦੇ ਬਾਕੀ ਦੋ ਪਦਾਂ ਨੂੰ ਅਸੀਂ ਸਰਬਸਮਤਾ ਦੀ ਸਹਾਇਤਾ ਨਾਲ ਪੂਰਾ ਕਰਾਂਗੇ। ਪਹਿਲੇ ਦੋ ਪਦਾਂ ਤੋਂ ਬਾਅਦ ਅਸੀਂ ਸਰਬਸਮਤਾ ਦੇ ਵਿੱਚ ਜੇ ਦੇਖੀਏ ਤਾਂ ਪਲੱਸ ਦਾ ਨਿਸ਼ਾਨ ਹੈ, ਫਿਰ 3 ਆਉਂਦਾ ਹੈ, ਉਸ ਤੋਂ ਬਾਅਦ a square ਆਉਂਦਾ ਹੈ। ਤਾਂ ਅਸੀਂ ਆਪਣੀ ਸਮੱਸਿਆ ਦੇ ਹਿਸਾਬ ਨਾਲ A ਦੀ ਜਗ੍ਹਾ ਤੇ 2a ਲਿਖਾਂਗੇ ਤੇ ਸਰਬਸਮਤਾ ਤੋਂ ਅਸੀਂ ਪਾਵਰ 2 ਲਿਖ ਦਿੰਨੇ ਹਾਂ। ਉਸ ਤੋਂ ਬਾਅਦ ਸਰਬਸਮਤਾ ਅਨੁਸਾਰ ਅਸੀਂ ਇਸ ਨੂੰ b ਨਾਲ ਗੁਣਾ ਕਰਨਾ ਤੇ ਸਾਡੇ ਕੋਲੇ b ਦੇ ਸਥਾਨ ਤੇ b ਹੀ ਆਉਂਦਾ ਹੈ, ਤਾਂ ਅਸੀਂ ਇੱਥੇ b ਲਿਖ ਦਿੰਨੇ ਹਾਂ। ਫਿਰ ਇਸ ਤੋਂ ਬਾਅਦ ਸਰਬਸਮਤਾ ਅਨੁਸਾਰ ਅਸੀਂ ਲਿਖਦੇ ਹਾਂ ਪਲੱਸ 3 a, a ਦਾ ਮੁੱਲ ਸਾਡੇ ਕੋਲੇ ਹੈ 2a ਅਤੇ ਸਰਬਸਮਤਾ ਅਨੁਸਾਰ ਅੱਗੇ ਅਸੀਂ ਇਸ ਨੂੰ ਗੁਣਾ ਕਰਾਂਗੇ b square ਨਾਲ ਤੇ ਸਾਡੇ ਕੋਲੇ b ਦਾ ਮੁੱਲ ਹੈ b, ਤਾਂ ਇਹ ਹੋ ਜਾਏਗਾ b square. ਇਸ ਤਰ੍ਹਾਂ ਅਸੀਂ ਸਰਬਸਮਤਾ ਨੂੰ ਆਪਣੀ ਦਿੱਤੇ ਹੋਏ ਪ੍ਰਸ਼ਨ ਦੇ ਵਿੱਚ ਢਾਲ ਲਿਆ ਹੈ। ਹੁਣ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਜਿਹੜੇ ਅਸੀਂ ਬਾਕੀ ਦੋ ਪਦ ਸਰਬਸਮਤਾਵਾਂ ਦੀ ਸਹਾਇਤਾ ਨਾਲ ਲਿਖੇ ਹਨ, ਉਹ ਆਪੇ ਪੂਰੇ ਪੂਰੇ ਠੀਕ ਠੀਕ ਆ ਜਾਂਦੇ ਹਨ। ਜਿੱਦਾਂ ਕਿ ਤੁਸੀਂ ਇੱਥੇ ਤੀਜੇ ਪਦ ਵਿੱਚ ਦੇਖ ਸਕਦੇ ਹੋ, 2 ਦਾ ਵਰਗ ਜੇ ਅਸੀਂ ਕਰੀਏ ਤਾਂ ਸਾਡੇ ਕੋਲ ਆਏਗਾ 4, 4 ਨੂੰ 3 ਤੇ ਗੁਣਾ ਕਰੀਏ ਤਾਂ 12, a ਦਾ ਵਰਗ a square ਅਤੇ ਗੁਣਾ b, ਇੱਥੇ ਵੀ ਸਾਡੇ ਕੋਲ b ਆ ਗਿਆ। ਇਸ ਕਰਕੇ ਤੀਜਾ ਪਦ ਜਿਹੜਾ ਹੈ ਉਹ ਪੂਰਾ ਠੀਕ ਠੀਕ ਆ ਗਿਆ ਹੈ। ਇਸੇ ਤਰ੍ਹਾਂ ਅਸੀਂ ਚੌਥਾ ਪਦ ਵੀ ਚੈੱਕ ਕਰ ਸਕਦੇ ਹਾਂ, ਉਹ ਵੀ 6ab square ਬਣਦਾ ਹੈ। ਹੁਣ ਸਰਬਸਮਤਾ ਅਨੁਸਾਰ ਇਸ ਰੂਪ ਨੂੰ ਅਸੀਂ ਲਿਖ ਸਕਦੇ ਹਾਂ a ਭਾਵ 2a plus b ਭਾਵ b ਸਾਰੇ ਦੀ ਪਾਵਰ 3, ਕਿਉਂਕਿ ਸਾਨੂੰ ਸਰਬਸਮਤਾ ਨੇ ਦੱਸਿਆ ਕਿ ਜੇ a cube plus b cube plus 3a square b plus 3ab square ਹੋਵੇ ਤਾਂ ਅਸੀਂ ਉਸ ਨੂੰ a plus b ਸਾਰੇ ਦੀ ਪਾਵਰ 3 ਲਿਖ ਸਕਦੇ ਹਾਂ। ਤੇ ਇੱਥੇ ਅਸੀਂ a ਦੇ ਸਥਾਨ ਤੇ 2a ਅਤੇ b ਦੇ ਸਥਾਨ ਤੇ b ਲਿਖ ਕੇ a plus b ਸਰਬਸਮਤਾ ਲਗਾ ਕੇ ਸਾਰੇ ਦੀ ਪਾਵਰ 3 ਲਿਖ ਦਿੱਤੀ ਹੈ। ਹੁਣ ਸਾਰੇ ਦੀ ਪਾਵਰ 3 ਦਾ ਮਤਲਬ ਹੈ ਕਿ ਅਸੀਂ ਇਸ ਸੰਖਿਆ ਨੂੰ ਆਪਸ ਵਿੱਚ ਤਿੰਨ ਵਾਰ ਗੁਣਾ ਕਰ ਦਈਏ, ਤਾਂ ਅਸੀਂ 2a b ਨੂੰ ਤਿੰਨ ਵਾਰ ਆਪਸ ਵਿੱਚ ਗੁਣਾ ਕਰਕੇ ਲਿਖ ਦਿੰਨੇ ਹਾਂ, ਜਿਹੜੇ ਕਿ ਸਾਡੇ ਲੋੜੀਂਦੇ ਗੁਣਨਖੰਡ ਹਨ। ਆਓ ਹੁਣ ਇੱਕ ਹੋਰ ਉਦਾਹਰਣ ਦੇਖੀਏ। ਮੰਨ ਲਓ ਅਸੀਂ 8a the power 3 minus b the power 3 minus 12a square b plus 6a b square ਦੇ ਗੁਣਨਖੰਡ ਕਰਨੇ ਹਨ। ਫਿਰ ਅਸੀਂ ਇਹ ਦੇਖ ਲੈਂਦੇ ਹਾਂ ਕਿ ਸਾਨੂੰ ਜਿਹੜੀ ਦਿੱਤੀ ਹੋਈ ਬਹੁਪਦੀ ਹੈ ਉਹ ਕਿਹੜੀ ਸਰਬਸਮਤਾ ਦੇ ਨਾਲ ਮੇਲ ਖਾਂਦੀ ਹੈ। ਇੱਥੇ ਜੇ ਅਸੀਂ ਦੇਖੀਏ, ਕੁਝ ਪਦਾਂ ਵਿੱਚ ਮਾਈਨਸ ਦੇ ਨਿਸ਼ਾਨ ਹਨ ਤੇ ਮਾਈਨਸ ਦੇ ਨਿਸ਼ਾਨਾਂ ਤੋਂ ਅਸੀਂ ਪਛਾਣ ਕਰ ਲਈ ਕਿ ਸਾਡੀ ਦਿੱਤੀ ਹੋਈ ਜਿਹੜੀ ਬਹੁਪਦੀ ਹੈ ਉਹ ਦੂਜੀ ਸਰਬਸਮਤਾ ਦੇ ਅਨੁਰੂਪ ਲਿਖੀ ਜਾ ਸਕਦੀ ਹੈ। ਤਾਂ ਫਿਰ ਅਸੀਂ ਇੱਥੇ ਪਹਿਲੇ ਪਦ ਨੂੰ ਸਾਰੇ ਦੀ ਘਾਤ 3 ਲਿਖਣ ਲਈ ਲਿਖ ਦੇਵਾਂਗੇ 2a ਸਾਰੇ ਦੀ ਘਾਤ 3, ਕਿਉਂਕਿ 2 ਦੀ ਘਾਤ 3 ਜਿਹੜਾ ਹੈ ਉਹ 8 ਹੁੰਦਾ ਹੈ, ਤੇ b ਦੇ ਸਥਾਨ ਤੇ ਸਾਡੇ ਕੋਲੇ b ਹੀ ਆਏਗਾ।
ਮਾਈਨਸ ਸਰਬਸਮਤਾ ਤੋਂ ਤੀਜਾ ਪਦ ਜੇ ਅਸੀਂ ਦੇਖੀਏ ਤਾਂ ਸਾਡੇ ਕੋਲ ਆਏਗਾ 3 ਗੁਣਾ a square. ਹੁਣ a ਸਾਡੇ ਕੋਲ ਹੈ 2a, ਤਾਂ ਅਸੀਂ ਇਸ ਨੂੰ ਲਿਖ ਦੇਵਾਂਗੇ 2a square ਗੁਣਾ b। ਤੇ ਉਸ ਤੋਂ ਬਾਅਦ ਚੌਥਾ ਪਦ ਹੈ ਸਾਡੇ ਕੋਲੇ ਪਲੱਸ 3 ਗੁਣਾ a, a ਨੂੰ ਅਸੀਂ ਲਿਖਾਂਗੇ 2a ਗੁਣਾ b square, ਤੇ ਸਾਡੇ ਕੋਲੇ b ਦਾ ਜਿਹੜਾ ਮੁੱਲ ਹੈ ਉਹ b ਹੈ। ਹੁਣ ਸਰਬਸਮਤਾ ਅਨੁਸਾਰ ਇਸ ਨੂੰ ਅਸੀਂ ਲਿਖ ਸਕਦੇ ਹਾਂ a ਭਾਵ 2a minus b ਸਾਰੇ ਦੀ ਪਾਵਰ 3 ਤੇ a minus b ਸਾਰੇ ਦੀ ਪਾਵਰ 3। ਇਸ ਬ੍ਰੈਕਟ ਨੂੰ ਅਸੀਂ ਆਪਸ ਵਿੱਚ ਤਿੰਨ ਵਾਰ ਗੁਣਾ ਕਰ ਦਿੰਦੇ ਹਾਂ, ਕਿਉਂਕਿ ਘਾਤ 3 ਦਾ ਮਤਲਬ ਹੁੰਦਾ ਕਿਸੇ ਰਕਮ ਨੂੰ ਆਪਸ ਵਿੱਚ ਤਿੰਨ ਵਾਰ ਗੁਣਾ ਕਰਨਾ। ਇਸ ਤਰ੍ਹਾਂ ਕਰਨ ਨਾਲ ਸਾਡੇ ਕੋਲੇ ਦਿੱਤੀ ਗਈ ਬਹੁਪਦੀ ਦੇ ਲੋੜੀਂਦੇ ਗੁਣਨਖੰਡ ਆ ਜਾਂਦੇ ਹਨ। ਆਓ ਹੁਣ ਇੱਕ ਹੋਰ ਉਦਾਹਰਣ ਦੇਖੀਏ। ਮੰਨ ਲਓ ਕਿ ਸਾਨੂੰ 27 ਮਾਈਨਸ 125a cube minus 135a plus 225 a square ਦੇ ਗੁਣਨਖੰਡ ਕਰਨ ਲਈ ਕਿਹਾ ਗਿਆ, ਤਾਂ ਅਸੀਂ ਬੜੀ ਆਸਾਨੀ ਨਾਲ ਦੇਖ ਸਕਦੇ ਹਾਂ ਕਿ ਸਾਡੀ ਦਿੱਤੀ ਗਈ ਬਹੁਪਦੀ ਦੂਜੀ ਸਰਬਸਮਤਾ ਦੇ ਸੱਜੇ ਪਾਸੇ ਨਾਲ ਮੇਲ ਖਾਂਦੀ ਹੈ, ਕਿਉਂਕਿ ਇੱਥੇ ਵੀ ਕੁਝ ਮਾਈਨਸ ਦੇ ਪਦ ਹਨ ਤੇ ਸਾਡੀ ਦੂਜੀ ਸਰਬਸਮਤਾ ਦੇ ਵਿੱਚ ਵੀ ਕੁਝ ਮਾਈਨਸ ਦੇ ਪਦ ਹਨ। ਅਗਲੀ ਗੱਲ, ਹੁਣ ਅਸੀਂ ਆਪਣੀ ਦਿੱਤੀ ਹੋਈ ਸਮੱਸਿਆ ਦੇ ਵਿੱਚੋਂ ਤਿੰਨ ਘਾਤ ਵਾਲੇ ਦੋ ਪਦ ਉਹਨਾਂ ਦੀ ਪਛਾਣ ਕਰਨੀ ਹੈ। ਜੇ ਅਸੀਂ ਦੇਖੀਏ ਤਾਂ ਅਸੀਂ 27 ਨੂੰ ਲਿਖ ਸਕਦੇ ਹਾਂ 3 ਦੀ ਘਾਤ 3 ਅਤੇ 125a cube ਨੂੰ ਲਿਖ ਸਕਦੇ ਹਾਂ 5a ਸਾਰੇ ਦੀ ਘਾਤ 3। ਇਸ ਤਰ੍ਹਾਂ ਕਰਨ ਨਾਲ ਸਾਨੂੰ a ਦਾ ਮੁੱਲ 3 ਅਤੇ b ਦਾ ਮੁੱਲ 5a ਪਤਾ ਲੱਗ ਗਿਆ ਹੈ। ਹੁਣ ਅਸੀਂ ਬਾਕੀ ਬਹੁਪਦੀ ਨੂੰ ਸਰਬਸਮਤਾ ਦੀ ਸਹਾਇਤਾ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਤੀਜਾ ਪਦ ਅਸੀਂ ਲਿਖਾਂਗੇ ਮਾਈਨਸ 3 a square. ਹੁਣ ਸਾਡੇ ਕੋਲੇ a ਦੇ ਸਥਾਨ ਤੇ ਹੈ 3, ਤਾਂ ਅਸੀਂ ਲਿਖਾਂਗੇ 3 ਦਾ ਸਕੁਆਇਰ ਗੁਣਾ b। ਤਾਂ ਹੁਣ ਸਾਡੇ ਕੋਲੇ b ਦਾ ਮੁੱਲ ਹੈ 5a, ਇਹ ਆਪੇ ਹੀ 135a ਬਣ ਜਾਏਗਾ। ਅੱਗੇ ਅਸੀਂ ਲਿਖਦੇ ਹਾਂ ਪਲੱਸ 3 a, a ਦੇ ਸਥਾਨ ਤੇ ਸਾਡੇ ਕੋਲੇ ਹੈ 3, b square ਅਤੇ b ਦੇ ਸਥਾਨ ਤੇ ਸਾਡੇ ਕੋਲੇ ਹੈ 5a ਇਸ ਦਾ ਵਰਗ, ਕਿਉਂਕਿ ਸਾਡੇ ਕੋਲੇ b ਦਾ ਵਰਗ ਦਿੱਤਾ ਹੋਇਆ। ਇਹ ਆਪੇ ਹੀ 225a square ਪੂਰਾ ਪੂਰਾ ਆ ਜਾਏਗਾ। ਸਰਬਸਮਤਾ ਅਨੁਸਾਰ ਇਸ ਨੂੰ ਅਸੀਂ ਲਿਖ ਸਕਦੇ ਹਾਂ a b ਸਾਰੇ ਦੀ ਪਾਵਰ 3। ਸਾਡੇ ਕੋਲੇ a ਦਾ ਮੁੱਲ ਹੈ 3 ਅਤੇ b ਦਾ ਮੁੱਲ ਹੈ 5a, ਤਾਂ ਅਸੀਂ ਇਸ ਨੂੰ ਲਿਖਾਂਗੇ 3 5a ਸਾਰੇ ਦੀ ਪਾਵਰ 3। ਤੇ ਇਸ ਨੂੰ ਅਸੀਂ ਤਿੰਨ ਵਾਰ ਗੁਣਾ ਕਰਕੇ ਲਿਖ ਦਿੰਨੇ ਆ 3 5a, ਫਿਰ 3 5a ਤੇ ਫਿਰ ਤੀਜੀ ਵਾਰੀ 3 5a। ਇਸ ਤਰ੍ਹਾਂ ਸਾਨੂੰ ਦਿੱਤੀ ਗਈ ਬਹੁਪਦੀ ਦੇ ਗੁਣਨਖੰਡ ਪ੍ਰਾਪਤ ਹੋ ਜਾਂਦੇ ਹਨ। ਆਓ ਹੁਣ ਇੱਕ ਹੋਰ ਉਦਾਹਰਨ ਦੇਖੀਏ। ਮੰਨ ਲਓ ਕਿ ਅਸੀਂ 27p ਦੀ ਪਾਵਰ 3 ਮਾਈਨਸ 1/216 ਮਾਈਨਸ 9/2 p square plus 1/4p ਦੇ ਗੁਣਨਖੰਡ ਕਰਨੇ ਹਨ। ਫਿਰ ਜੇ ਅਸੀਂ ਇਸ ਬਹੁਪਦੀ ਤੇ ਧਿਆਨ ਨਾਲ ਨਿਗਾਹ ਮਾਰੀਏ ਤਾਂ ਅਸੀਂ ਬੜੀ ਆਸਾਨੀ ਨਾਲ ਦੇਖ ਸਕਦੇ ਹਾਂ ਕਿ ਇਹ ਦੂਜੀ ਸਰਬਸਮਤਾ ਦੇ ਸੱਜੇ ਪਾਸੇ ਦੇ ਅਨੁਰੂਪ ਲੱਗਦੀ ਹੈ। ਤਾਂ ਫਿਰ ਅਸੀਂ ਤਿੰਨ ਘਾਤ ਵਾਲੇ ਦੋ ਪਦ ਪਛਾਣਨ ਦੀ ਕੋਸ਼ਿਸ਼ ਕਰਾਂਗੇ। 27p ਦੀ ਪਾਵਰ 3 ਨੂੰ ਅਸੀਂ ਲਿਖ ਲਵਾਂਗੇ 3p ਸਾਰੇ ਦੀ ਪਾਵਰ 3 ਅਤੇ 1/216 ਅਸੀਂ ਇਸ ਨੂੰ ਲਿਖ ਲਵਾਂਗੇ 1/6 ਸਾਰੇ ਦੀ ਪਾਵਰ 3, ਕਿਉਂਕਿ 6 ਦਾ ਘਣ ਜਿਹੜਾ ਹੈ ਉਹ 216 ਹੁੰਦਾ ਹੈ। ਇਸ ਤਰ੍ਹਾਂ ਸਾਨੂੰ a ਅਤੇ b ਦੇ ਮੁੱਲ ਪਤਾ ਲੱਗ ਗਏ ਹਨ। ਹੁਣ ਅਸੀਂ ਬਾਕੀ ਬਹੁਪਦੀ ਨੂੰ ਸਰਬਸਮਤਾ ਦੀ ਸਹਾਇਤਾ ਨਾਲ ਪੂਰਾ ਕਰਾਂਗੇ। ਤੇ ਇੱਥੇ ਸਾਡੇ ਕੋਲੇ ਆਏਗਾ ਤੀਜਾ ਪਦ ਮਾਈਨਸ 3a square. ਹੁਣ ਸਾਡੇ ਕੋਲੇ a ਦਾ ਮੁੱਲ ਹੈ 3p, ਤਾਂ ਅਸੀਂ ਲਿਖਾਂਗੇ 3p ਦਾ ਸਕੁਅਰ ਗੁਣਾ b, ਤੇ b ਦਾ ਮੁੱਲ ਸਾਡੇ ਕੋਲੇ ਹੈ 1/6। ਤੇ ਚੌਥਾ ਪਦ ਅਸੀਂ ਲਿਖਾਂਗੇ ਪਲੱਸ 3 ਗੁਣਾ a ਗੁਣਾ b square, ਤਾਂ ਗੁਣਾ a ਭਾਵ 3p ਤੇ b square ਭਾਵ 1/6 ਦਾ ਵਰਗ। ਜੇ ਤੁਸੀਂ ਇਸ ਨੂੰ ਹੱਲ ਕਰਕੇ ਦੇਖੋ ਤਾਂ ਤੀਜਾ ਤੇ ਚੌਥਾ ਪਦ ਆਪੇ ਪੂਰਾ ਪੂਰਾ ਠੀਕ ਠੀਕ ਆ ਜਾਂਦਾ ਹੈ। ਸਰਬਸਮਤਾ ਅਨੁਸਾਰ ਅਸੀਂ ਉਪਰੋਕਤ ਨੂੰ ਲਿਖ ਸਕਦੇ ਹਾਂ a ਭਾਵ 3p minus b ਭਾਵ 1/6 ਸਾਰੇ ਦੀ ਪਾਵਰ 3, ਤੇ ਇਸ ਨੂੰ ਅਸੀਂ ਤਿੰਨ ਵਾਰ ਗੁਣਾ ਕਰਕੇ ਲਿਖ ਦੇਵਾਂਗੇ 3p minus 1/6 ਗੁਣਾ 3p 1/6 ਗੁਣਾ 3p 1/6। ਇਹ ਸਾਨੂੰ ਲੋੜੀਂਦੇ ਗੁਣਨਖੰਡ ਪ੍ਰਾਪਤ ਹੋ ਜਾਂਦੇ ਹਨ। ਇੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਤੀਜੀ ਸਮੱਸਿਆ ਮੈਂ ਸਕਿਪ ਕਰ ਦਿੱਤੀ ਹੈ ਤੇ ਚੌਥੀ ਤੇ ਪੰਜਵੀਂ ਸਮੱਸਿਆ ਹੱਲ ਕੀਤੀ ਹੈ। ਤੀਜੀ ਸਮੱਸਿਆ ਮੈਂ ਤੁਹਾਡੇ ਲਈ ਐਕਸਰਸਾਈਜ਼ ਦੇ ਤੌਰ ਤੇ ਲਿਖਣ ਜਾ ਰਿਹਾ ਤੇ ਉਮੀਦ ਹੈ ਤੁਸੀਂ ਇਸ ਨੂੰ ਹੱਲ ਕਰੋਗੇ, ਤੇ ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਰਾਹੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸ ਲੈਸਨ ਨੂੰ ਦੇਖਣ ਤੋਂ ਬਾਅਦ ਤੁਸੀਂ ਐਕਸਰਸਾਈਜ਼ ਵਾਲੀ ਸਮੱਸਿਆ ਬਿਲਕੁਲ ਆਸਾਨੀ ਨਾਲ ਹੱਲ ਕਰ ਸਕੋਗੇ। ਤੁਸੀਂ ਗੁਣਨਖੰਡ ਕਰਨੇ ਹਨ 64 a the power 3 minus 27 b the power 3 minus 144 a square b plus 108 a b square। ਉਮੀਦ ਹੈ ਤੁਸੀਂ ਇਸ ਸਮੱਸਿਆ ਨੂੰ ਹੱਲ ਕਰੋਗੇ ਅਤੇ ਆਪਣੀ ਜਾਣਕਾਰੀ ਨੂੰ ਹੋਰ ਪੁਖਤਾ ਕਰੋਗੇ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।